ਕੁੜੀ ਵਾਲੇ ਉਡੀਕਦੇ ਰਹੇ ਪੈਲਸ ਵਿੱਚ barat, ਪਰ ਮੁੰਡੇ ਵਾਲੇ ਆਏ ਹੀ ਨਹੀਂ ਵਿਆਹੁਣ। ਅੱਜ ਕੱਲ੍ਹ ਬਹੁਤ ਸਾਰੇ ਲਾਲਚੀ ਲੋਕ ਇਹੋ ਜਿਹੇ ਨੇ ਜੋ ਵਿਆਹ ਵਰਗੇ ਪਵਿੱਤਰ ਰਿਸ਼ਤੇ ਨੂੰ ਵੀ ਇੱਕ ਵਪਾਰ ਹੀ ਬਣਾ ਲੈਂਦੇ ਨੇ। ਦਰਅਸਲ ਜੋ ਕੁੜੀ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਹੀ ਹੈ, ਇਸ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਜਿਸ ਦਿਨ ਵਿਆਹ ਸੀ, ਕੁੜੀ ਵਾਲਿਆਂ ਦਾ barat ਲਈ ਵਧੀਆ ਪੈਲਸ ਬੁੱਕ ਕੀਤਾ ਹੋਇਆ ਸੀ ਅਤੇ ਖਾਣ ਪੀਣ ਲਈ ਵੀ 150 ਬੰਦੇ ਦਾ ਪ੍ਰਬੰਧ ਕੀਤਾ ਹੋਇਆ ਸੀ। ਕੁੜੀ ਵਾਲੇ ਬੜੀ ਬੇਸਬਰੀ ਨਾਲ barat ਦੀ ਉਡੀਕ ਕਰ ਰਹੇ ਸੀ। ਕੁੜੀ ਵੀ ਲਹਿੰਗਾ ਪਾ ਤਿਆਰ ਹੋਈ ਬੈਠੀ ਸੀ ਅਤੇ ਪੈਲਸ ਵਿੱਚ ਵੀ ਖਾਣ ਪੀਣ ਦਾ ਪੂਰਾ ਵਧੀਆ ਪ੍ਰਬੰਧ ਚੱਲ ਰਿਹਾ ਸੀ, ਪਰ barat ਇਸ ਕੁੜੀ ਨੂੰ ਵਿਆਹੁਣ ਲਈ ਆਈ ਹੀ ਨਹੀਂ। ਦਰਅਸਲ ਮੁੰਡੇ ਨੇ ਦਾਜ ਵਿੱਚ ਵੈਗਨਆਰ ਗੱਡੀ ਮੰਗੀ ਸੀ। ਕੁੜੀ ਵਾਲਿਆਂ ਨੇ ਗੱਡੀ ਵੀ ਲਿਆਂਦੀ, ਪਰ ਐਨ ਮੌਕੇ ਤੇ barat ਵਾਲੇ ਦਿਨ ਮੁੰਡਾ ਕਹਿੰਦਾ ਮੈਨੂੰ ਵੈਗਨਆਰ ਦੀ ਥਾਂ ਤੇ ਅਰਟਿਗਾ ਗੱਡੀ ਚਾਹੀਦੀ ਏ। ਕੁੜੀ ਦਾ ਪਿਓ ਕਹਿੰਦਾ ਤੁਸੀਂ ਪਹਿਲਾਂ ਹੀ ਦੱਸ ਦਿੰਦੇ ਜੇ ਹੋਰ ਗੱਡੀ ਚਾਹੀਦੀ ਸੀ, ਪਰ ਹੁਣ ਮੌਕੇ ਤੇ ਮੈਂ ਕਿੱਥੋਂ ਲਿਆਵਾਂ, ਮੈਂ ਬਾਅਦ ਵਿੱਚ ਦੇ ਦੇਵਾਂਗਾ। ਪਰ ਮੁੰਡੇ ਵਾਲੇ ਫੇਰ ਵੀ ਕੁੜੀ ਨੂੰ ਵਿਆਹੁਣ ਆਏ ਹੀ ਨਹੀਂ। ਸੋ ਲਾਲਚ ਇੰਨਾ ਵੱਧ ਗਿਆ ਹੈ ਕਿ ਅੱਜ ਕੱਲ੍ਹ ਮੁੰਡੇ ਵਾਲੇ ਇਹ ਸੋਚਦੇ ਨੇ ਕਿ ਕੁੜੀ ਪਰਿਵਾਰ ਨੂੰ ਜਿੰਨਾ ਲੁੱਟਿਆ ਜਾ ਸਕੇ ਵੱਧ ਤੋਂ ਵੱਧ ਲੁੱਟੋ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।